ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Majhe Vale Vlogs ਤੇ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ। ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੀ, Like Share Comment ਕਰਨਾ ਨਾ ਭੁੱਲਣਾ। ਅੱਜ ਆਪਾਂ ਤੁਹਾਨੂੰ ਦੱਸਾਂਗੇ 3 ਸਟੈਪ ਫੇਸ਼ੀਅਲ, ਤੇ ਉਹ ਵੀ 10 ਮਿੰਟਾਂ ਦੇ ਵਿੱਚ, ਠੀਕ ਹੈ। ਇਹਦੇ ਲਈ ਆਪਾਂ ਕਿਹੜੀ ਚੀਜ਼ ਲੈਣੀ ਹੈ? ਸਭ ਤੋਂ ਪਹਿਲਾਂ ਆਪਾਂ ਸਟੈਪ ਕਰਨਾ ਜਿਹੜਾ, ਆਪਾਂ ਖਾਲੀ ਕਟੋਰੀ ਜਾਂ ਕੌਲੀ ਲੈ ਲਈ। ਵੇਖੋ, ਤੁਸੀਂ ਬੋਲਦੇ ਆ ਕਿ ਸਾਨੂੰ ਨਾ ਚੀਜ਼ ਨਾ ਦਿਸਦੀ ਨਹੀਂ ਆ, ਔਰ ਇੱਕ ਤੁਸੀਂ ਨਾ ਬੋਲਦੇ ਬੜੀ ਹੌਲੀ ਆ। ਤੇ ਮੇਰੀ ਭੈਣ ਦਾ ਨਾ ਇੱਕ ਦਾ ਕਮੈਂਟ ਸੀ ਤੇ ਉਹਨਾਂ ਨੇ ਕਿਹਾ, ਦੀਦੀ ਤੁਸੀਂ ਬਹੁਤ ਹੌਲੀ ਬੋਲਦੇ, ਤੁਹਾਡੀ ਆਵਾਜ਼ ਸੁਣਾਈ ਨਹੀਂ ਦਿੰਦੀ। ਤੇ ਦੀਦੀ ਮੈਂ ਭੈਣ ਜੀ ਉਹਨੂੰ ਵੀਡੀਓ ਨੂੰ ਚੈੱਕ ਕੀਤਾ, ਉਹਦੇ ਵਿੱਚ ਬਰਾਬਰ ਆਵਾਜ਼ ਹੈਗੀ ਸੀ ਜਿੰਨੀ ਹੋਣੀ ਚਾਹੀਦੀ ਆ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਉਣ ਲੱਗੇ ਹਾਂ ਦੇਸੀ ਖੰਡ। ਜੇ ਤੁਹਾਡੇ ਕੋਲ ਦੇਸੀ ਖੰਡ ਨਹੀਂ ਆ ਤੇ ਤੁਸੀਂ ਇਹਦੇ ਵਿੱਚ ਸ਼ਹਿਦ ਪਾ ਲਓ, ਠੀਕ ਹੈ। ਦੇਸੀ ਖੰਡ ਦੀ ਜਗ੍ਹਾ ਤੁਸੀਂ ਸ਼ਹਿਦ ਪਾ ਸਕਦੇ ਆ। ਇਹਨੂੰ ਮੈਂ ਉਂਗਲ ਦੀ ਮਦਦ ਦੇ ਨਾਲ ਹੀ ਇਹਨੂੰ ਮੈਂ ਖੋਰ ਲੈਂਦੀ ਆ ਚੰਗੀ ਤਰ੍ਹਾਂ, ਬਿਲਕੁਲ ਇੱਕਦਮ ਵਧੀਆ ਵਾਲਾ ਇਹ ਖੁਰ ਗਿਆ ਵਾ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਇਹਦੇ ਨਾਲ ਆਪਣੇ ਫੇਸ ਨੂੰ ਸਾਫ਼ ਕਰਨਾ ਵਾ ਚੰਗੀ ਤਰ੍ਹਾਂ, ਜਿਸ ਤਰ੍ਹਾਂ ਮੈਂ ਤੁਹਾਨੂੰ ਲਿਆ। ਪਹਿਲਾਂ ਆਪਾਂ ਇਹਨੂੰ ਫੇਸ ਤੇ ਚੰਗੀ ਤਰ੍ਹਾਂ ਲਗਾ ਕੇ ਨਾ ਤੇ ਫਿਰ ਆਪਾਂ ਇਹਨੂੰ ਸਾਫ਼ ਕਰਾਂਗੇ। ਦੁੱਧ ਲੈ ਲਿਆ ਸੀ ਆਪਾਂ, ਥੋੜਾ ਜਿਹਾ ਦੁੱਧ ਲਿਆ ਵਾ, ਤੇ ਉਸ ਤੋਂ ਇਲਾਵਾ ਆਪਾਂ ਵਿੱਚ ਪਾਈ ਦੇਸੀ ਖੰਡ। ਤੁਸੀਂ ਚਾਹੋ ਤੇ ਇਹ 'ਚ ਸ਼ਹਿਦ ਪਾ ਸਕਦੇ ਆ। ਮੇਰੀਆਂ ਭੈਣਾਂ ਦਾ ਕਮੈਂਟ ਆਉਂਦਾ, ਕਹਿੰਦੇ ਕਿ ਦੀਦੀ ਤੁਸੀਂ ਚੀਜ਼ ਨਹੀਂ ਦਿਖਾਉਂਦੇ। ਮੈਂ ਤੈਨੂੰ ਭੈਣੇ ਹੁਣ ਸਾਰਿਆਂ ਨੂੰ ਵਿਖਾਤਾ ਕਿ ਆਪਾਂ ਕਿਹੜੀ ਚੀਜ਼ ਜਿਹੜੀ ਆ ਮਿਕਸ ਕੀਤੀ ਆ। ਇੱਕ ਭੈਣ ਦਾ ਫਿਰ ਤੋਂ ਕਮੈਂਟ ਆਇਆ, ਕਹਿੰਦੀ ਭੈਣ ਤੁਸੀਂ ਦਿਖਾਉਂਦੇ ਨਹੀਂ ਕੀ ਮਿਕਸ ਕਰਦੇ ਜਾਂ ਕੀ ਨਹੀਂ, ਮਤਲਬ ਕਿਸ ਤਰ੍ਹਾਂ ਮਿਕਸ ਕਰਦੇ ਆ, ਹਨਾ। ਤੇ ਭੈਣੇ ਮੈਂ ਤੇ ਇਸ ਤਰ੍ਹਾਂ ਕਰਕੇ ਪੂਰਾ ਚੰਗੀ ਤਰ੍ਹਾਂ ਫੇਸ ਨੂੰ ਆਪਾਂ ਸਾਫ਼ ਕਰ ਲੈਣਾ ਤਾਂ ਕਿ ਜਿੰਨੀ ਵੀ ਆਪਣੀ ਸਕਿਨ ਤੇ ਜਿਹੜੀ ਡੈਡ ਸਕਿਨ ਹੁੰਦੀ ਆ ਉਹ ਸਾਰੀ ਨਿਕਲ ਜੇ। ਫਿਰ ਮੈਂ ਇਸ ਦੇ ਹੀ ਨਾਲ ਇਸ ਨੂੰ ਕਰ ਲਾਂਗੀ ਚੰਗੀ ਤਰ੍ਹਾਂ ਸਾਫ਼, ਠੀਕ ਹੈ। ਆਪਾਂ ਸਾਫ਼ ਕਰ ਲਿਆ, ਜਿੰਨੀ ਵੀ ਮਿੱਟੀ ਘੱਟਾ ਵਾ ਜਿਹੜਾ ਓਪਨ ਪੋਰਸ ਦੇ ਵਿੱਚ ਹੁੰਦਾ ਵਾ ਉਹ ਸਾਰਾ ਨਿਕਲ ਗਿਆ ਵਾ। ਉਸ ਤੋਂ ਬਾਅਦ ਆਪਾਂ ਇਸੇ ਦੁੱਧ ਦੇ ਵਿੱਚ ਹੁਣ ਕੀ ਪਾਉਣਾ ਵਾ, ਚੌਲਾਂ ਦਾ ਆਟਾ, ਠੀਕ ਹੈ। ਚੌਲਾਂ ਦਾ ਆਟਾ ਪਾ ਲਿਆ, ਦੇਖੋ ਮੈਂ ਪੂਰਾ ਪਾ ਲਿਆ ਜਿੰਨਾ ਹੈਗਾ ਸੀ, ਖਤਮ ਹੋਣ ਹੀ ਵਾਲਾ ਸੀ, ਠੀਕ। ਇਹਦਾ ਹੁਣ ਆਪੇ ਦਿਖਾ ਦਈਏ, ਇਹਦਾ ਆਪਾਂ ਇੱਕ ਬਹੁਤ ਵਧੀਆ ਸਕਰਬ ਤਿਆਰ ਕਰਾਂਗੇ। ਉਸ ਤੋਂ ਬਾਅਦ ਆਪਾਂ ਇਹਨੂੰ ਮੈਂ ਬਿਨਾਂ ਜਿਸ ਤਰ੍ਹਾਂ ਦੱਸਿਆ ਕਿ 10 ਮਿੰਟ, 10 ਮਿੰਟ ਕੀ ਲੈਣੇ ਆ ਤੁਹਾਡੇ, ਉਸ ਤੋਂ ਬਾਅਦ ਜ਼ਿਆਦਾ ਟਾਈਮ ਨਹੀਂ ਲੈਣਾ। ਇਹਨੂੰ ਆਪਾਂ ਸਕਰਬ ਵਾਂਗੂ ਆਪਣੇ ਫੇਸ ਤੇ ਚੰਗੀ ਤਰ੍ਹਾਂ ਸਾਰੀ ਜਗ੍ਹਾ ਮਲ ਲੈਣਾ ਵਾ।
ਦੇਖੋ, ਸਕਰਬ ਆਪਾਂ ਆਪਣੇ ਫੇਸ ਤੇ ਚੰਗੀ ਤਰ੍ਹਾਂ ਕਰ ਲਿਆ। 5 ਮਿੰਟ ਲਈ ਆਪਾਂ ਸਕਰਬ ਕੀਤਾ ਸੀ ਤੇ 2 ਮਿੰਟ ਵਾਸਤੇ ਆਪਾਂ ਜਿਹੜਾ ਵਾ ਦੁੱਧ ਦੇ ਨਾਲ ਆਪਣੇ ਫੇਸ ਨੂੰ ਕਲੀਨ ਕੀਤਾ, ਸਾਫ਼ ਕਰ ਲਿਆ ਪੂਰਾ। ਤੇ ਹੁਣ ਮੈਂ ਜਿਹੜੀ ਇੱਥੇ ਚੀਜ਼ ਲੈਣ ਲੱਗੀ ਹਾਂ, ਉਹ ਵਾ ਦਹੀਂ। ਆਪਾਂ ਦਹੀਂ ਲਿਆ ਵਾ। ਉਸ ਤੋਂ ਬਾਅਦ ਆਪਾਂ ਲਵਾਂਗੇ ਵੇਸਣ। ਇਹ ਵਾਲਾ ਜਿਹੜਾ ਮੈਂ ਤੁਹਾਨੂੰ ਫੇਸ਼ੀਅਲ ਦੱਸਿਆ, ਜੇ ਤੁਹਾਡੇ ਬਹੁਤ ਹੀ ਛੇਤੀ ਤੁਹਾਡੇ ਜਲਦੀ ਵਿਆਹ ਵਾ ਤੇ ਤੁਸੀਂ ਇਹ ਵਾਲਾ ਫੇਸ਼ੀਅਲ ਜ਼ਰੂਰ ਕਰਿਓ, ਇਹਦਾ ਬਹੁਤ ਹੀ ਸੋਹਣਾ ਗਲੋ ਆਉਂਦਾ। ਹਫਤੇ ਵਿੱਚ ਦੋ ਵਾਰ ਜ਼ਰੂਰ ਕਰੋ। ਆਪਾਂ ਇਹਦੇ ਵਿੱਚ ਵੇਸਣ ਵੀ ਪਾ ਲਿਆ ਔਰ ਆਪਾਂ ਤੀਸਰੀ ਚੀਜ਼ ਇਹਦੇ ਵਿੱਚ ਜਿਹੜੀ ਪਾਉਣੀ ਆ, ਉਹ ਵਾ ਚੌਲਾਂ ਦਾ ਆਟਾ। ਠੀਕ ਹੈ, ਪਹਿਲਾਂ ਆਪਾਂ ਆਪਣੇ ਦੁੱਧ ਨਾਲ ਫੇਸ ਨੂੰ ਕਲੀਨ ਕਰ ਲਿਆ। ਉਸ ਤੋਂ ਬਾਅਦ ਹੁਣ ਆਪਾਂ ਕੀ ਕੀਤਾ, ਸਕਰਬ ਕੀਤਾ, ਜਿਹੜਾ ਕਿ ਮੈਂ ਤੁਹਾਨੂੰ ਦਿਖਾਇਆ। ਆਪਾਂ ਉਸੇ ਦੁੱਧ ਵਿੱਚ ਤੇ ਦੇਸੀ ਖੰਡ ਦੇ ਵਿੱਚ ਆਪਾਂ ਚੌਲਾਂ ਦਾ ਆਟਾ ਪਾਇਆ ਸੀ। ਹੁਣ ਆਪਾਂ ਇੱਕ ਫੇਸ ਪੈਕ ਤਿਆਰ ਕਰਨ ਦੇ ਜਿਹੜਾ ਆਪਾਂ ਆਪਣੇ ਫੇਸ ਤੇ 10 ਤੋਂ 15 ਮਿੰਟ ਲਗਾਉਣਾ ਵਾ। ਇਹਦੇ ਨਾਲ ਬਹੁਤ ਹੀ ਸੋਹਣਾ, ਬਹੁਤ ਵਧੀਆ ਜਿਹੜਾ ਵਾ ਗਲੋ ਆਉਂਦਾ ਵਾ ਸਕਿਨ ਤੇ। ਦੇਖ ਸਕਦੇ ਜੇ ਆਪਾਂ। ਮੈਂ ਚੰਗੀ ਤਰ੍ਹਾਂ ਇਹਨੂੰ ਹੁਣ ਹੱਥ ਨਾਲ ਮਿਕਸ ਕਰੂੰਗੀ। ਠੀਕ ਹੈ, ਥੋੜਾ ਜਿਹਾ ਲੱਗਣ ਦਿਆ ਸੀ ਮੈਨੂੰ ਹਾਰਡ ਤੇ ਮੈਂ ਇਹਦੇ ਵਿੱਚ ਹੋਰ ਥੋੜਾ ਜਿਹਾ ਦਹੀਂ ਪਾ ਲਿਆ ਵਾ। ਠੀਕ ਹੈ, ਇਹਦਾ ਆਪਾਂ ਪੈਕ ਬਣਾ ਲੈਣਾ ਵਾ ਤੇ ਆਪਣੇ ਫੇਸ ਤੇ ਚੰਗੀ ਤਰ੍ਹਾਂ ਲਗਾਉਣਾ। ਸਭ ਤੋਂ ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਵਾ, ਕਿਉਂਕਿ ਇਹ ਨਾ ਥੋੜਾ ਜਿਹਾ ਆਟਾ ਜਿਹੜਾ ਜਦੋਂ ਆਪਾਂ ਪਾਉਂਦੇ ਨਾ ਚੌਲਾਂ ਦਾ ਆਟਾ, ਥੋੜਾ ਫੁੱਲ ਜਾਂਦਾ ਵਾ ਤੇ ਚੀਜ਼ ਨੂੰ ਛੇਤੀ ਨਾ ਰਿਜ਼ਰਵ ਨਹੀਂ ਕਰਦਾ। ਹੁਣ ਬਹੁਤ ਹੀ ਵਧੀਆ, ਬਹੁਤ ਸੋਹਣਾ ਦੇਖੋ, ਇੱਕਦਮ ਪੈਕ ਬਣ ਕੇ ਤਿਆਰ ਹੋ ਗਿਆ ਵਾ ਤੇ ਆਪਾਂ ਇਹਨੂੰ ਆਪਣੇ ਫੇਸ ਤੇ 10 ਮਿੰਟ ਲਈ ਲਗਾਵਾਂਗੇ। 15 ਮਿੰਟ ਵੀ ਲਗਾ ਸਕਦੇ, ਕੋਈ ਇਹੋ ਜਿਹੀ ਗੱਲ ਨਹੀਂ ਗੀ। ਜੇ ਤੁਹਾਡਾ ਵੀ ਵਿਆਹ ਸ਼ਾਦੀ ਆ ਜਾਂ ਤੁਹਾਡਾ ਆਪਣਾ ਖੁਦ ਦਾ ਵਿਆਹ ਵਾ, ਤੇ ਇਹ ਵਾਲਾ ਜਿਹੜਾ ਤੁਸੀਂ ਫੇਸ਼ੀਅਲ ਹਫਤੇ ਵਿੱਚ ਦੋ ਵਾਰ ਜ਼ਰੂਰ ਕਰੋ। ਬਹੁਤ ਸੋਹਣਾ, ਬਹੁਤ ਵਧੀਆ ਗਲੋ ਆਉਂਦਾ ਇਹਦੇ ਨਾਲ ਔਰ ਇਹਦਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਕਿਨ ਤੇ ਖਰਾਬੀ ਨਹੀਂ ਕਰੂਗਾ। ਇੱਕ ਭੈਣ ਦਾ ਕਮੈਂਟ ਆਇਆ ਸੀ ਕਿ ਭੈਣੇ, ਜੋ ਜੋ ਤੁਸੀਂ ਲਗਾਉਂਦੇ ਆ, ਫੇਸ ਖਰਾਬ ਹੋ ਜਾਊਗਾ। ਤੇ ਮੈਂ ਦੱਸ ਦਵਾਂ ਕਿ ਆਪਾਂ ਜਿਹੜੀਆਂ ਚੀਜ਼ਾਂ ਲਗਾਉਂਦੇ ਨਾ, ਆਪਾਂ ਕੋਈ ਬਾਜ਼ਾਰੀ ਚੀਜ਼ ਨਹੀਂ ਲਗਾਉਂਦੇ, ਆਪਾਂ ਉਹੀ ਚੀਜ਼ਾਂ ਲਗਾਉਂਦੇ ਜਿਹੜੀਆਂ ਸਾਡੀਆਂ ਦਾਦੀਆਂ ਨਾਨੀਆਂ ਲਾਉਂਦੀਆਂ ਸੀ। ਬਾਕੀ ਹਰ ਇੱਕ ਨੂੰ ਪਤਾ ਹੀ ਹੁੰਦਾ ਕਿ ਮੇਰੇ ਫੇਸ ਨੂੰ ਕੀ ਸੂਟ ਕਰਦਾ, ਕੀ ਨਹੀਂ। ਤੇ ਉਸ ਤੋਂ ਜ਼ਿਆਦਾ ਜ਼ਰੂਰੀ ਜਿਹੜੀ ਚੀਜ਼ ਹੁੰਦੀ ਆ, ਆਪਾਂ ਹਮੇਸ਼ਾ ਬੋਲਦੇ, ਜੋ ਵੀ ਚੀਜ਼ ਤੁਸੀਂ ਲਗਾਓ, ਉਹਨੂੰ ਆਪਣੇ ਹੱਥਾਂ ਤੇ ਇੱਕ ਵਾਰੀ ਟਰਾਈ ਕਰ ਲਿਆ ਕਰੋ, ਜੇ ਤੁਹਾਨੂੰ ਜ਼ਿਆਦਾ ਲੱਗਦਾ ਵਾ। ਵਰਨਾ ਇਹਦੇ ਵਿੱਚ ਇਹੋ ਜਿਹੀ ਕੋਈ ਚੀਜ਼ ਨਹੀਂ ਆ। ਕਮ ਸੇ ਕਮ ਕੈਮੀਕਲ ਫ੍ਰੀ ਤੇ ਹੈਗਾ ਨਾ। ਜੇ ਤੁਹਾਨੂੰ ਫਾਇਦਾ ਨਹੀਂ ਕਰਦਾ ਤੇ ਨੁਕਸਾਨ ਵੀ ਨਹੀਂ ਕਰਦਾ। ਆਹ ਵੀ ਚੀਜ਼ ਹਮੇਸ਼ਾ ਲਈ ਯਾਦ ਰੱਖੋ।
ਮੈਂ ਇਹਨੂੰ ਪੂਰੇ ਫੇਸ ਤੇ ਲਗਾ ਲਿਆ। 10 ਤੋਂ 15 ਮਿੰਟ ਤੱਕ ਆਪਾਂ ਇਹਨੂੰ ਇਹ ਵਾਲਾ ਪੈਕ ਜਿਹੜਾ ਵਾ, ਔਰ ਨਾਲ ਹੀ ਨਾਲ ਤੁਸੀਂ ਇਹ ਵਾਲਾ ਪੈਕ ਜਿਹੜਾ ਆਪਣੇ ਹੱਥਾਂ ਤੇ ਵੀ ਜ਼ਰੂਰ ਲਗਾਉਣਾ ਵਾ, ਕਿਉਂਕਿ ਹੱਥ ਵੀ ਸਾਡੇ ਜਿਹੜੇ ਆ ਵਿਆਹ ਸ਼ਾਦੀਆਂ 'ਚ ਮਹਿੰਦੀ ਮੁੰਦੀ ਲਾਉਣੀ ਹੁੰਦੀ ਆ, ਚੂੜੀਆਂ ਚਾੜੀਆਂ, ਰਿੰਗ ਵਗੈਰਾ ਪਾਉਣੀਆਂ ਹੁੰਦੀਆਂ ਤੇ ਸਾਫ਼ ਲੱਗਣੇ ਚਾਹੀਦੇ ਆ। ਮੈਂ ਹਮੇਸ਼ਾ ਹਰ ਇੱਕ ਜਿਹੜਾ ਵੀ ਮੈਂ ਕੋਈ ਵੀ ਚੀਜ਼ ਜਿਹੜੀ ਆਪਣੇ ਫੇਸ ਤੇ ਲਗਾਉਂਦੀ ਆ, ਉਹ ਹੱਥਾਂ ਤੇ ਵੀ ਜ਼ਰੂਰ ਲਗਾਉਂਦੀ ਆ, ਜਾਂ ਫਿਰ ਹੱਥਾਂ ਤੇ ਅਲੱਗ ਤੋਂ ਵੀ ਮੈਂ ਹੱਥਾਂ ਦੀ ਕੇਅਰ ਵੀ ਕਰਦੀ ਆ। ਮੇਰੀ ਆਵਾਜ਼ ਤੇ ਬਹੁਤ ਨਿਕਲਣ ਦੀ, ਪਰ ਪਤਾ ਨਹੀਂ ਕਿਉਂ ਭੈਣ ਦੀ ਗੱਲ ਤੇ ਨਾ ਮੈਨੂੰ ਬਾਰ-ਬਾਰ ਆਉਂਦਾ ਕਿ ਭੈਣ ਕਹਿੰਦੇ ਕਿ ਦੀਦੀ ਤੁਹਾਡੀ ਗੱਲ ਸਮਝ ਨਹੀਂ ਆਉਂਦੀ ਆ, ਹਨਾ। ਤੇ ਭੈਣੇ, ਹੋ ਸਕਦਾ ਵਾ ਕਿ ਉਸ ਵੀਡੀਓ ਨੂੰ ਲੈ ਕੇ ਤੁਹਾਡੇ ਫੋਨ 'ਚ ਕੋਈ ਪ੍ਰੋਬਲਮ ਹੋਵੇ, ਹਨਾ। ਟਰਾਈ ਤੇ ਤੁਸੀਂ ਵੀ ਕੀਤਾ ਹੋਣਾ ਵਾ ਕਿ ਕੋਈ ਹੋਰ ਵੀਡੀਓ ਵੀ ਚੈੱਕ ਕੀਤੀ ਹੋਣੀ, ਪਰ ਮੈਂ ਉਹਨੂੰ ਤੇ ਚੈੱਕ ਕੀਤਾ ਸੀ, ਇਦਾਂ ਦੀ ਕੋਈ ਦਿੱਕਤ, ਕੋਈ ਪ੍ਰੋਬਲਮ ਤੇ ਨਹੀਂ ਲੱਗੀ ਮੈਨੂੰ, ਹਨਾ। ਜਦ ਤੱਕ ਫੇਸ ਦਾ ਜਿਹੜਾ ਆਪਣਾ ਫੇਸ ਪੈਕ ਆ ਉਸ ਆਠਰਨ ਦਿਆ, ਤਦ ਤੱਕ ਆਪਾਂ ਇਹਨੂੰ ਜਿਹੜਾ ਵਾ ਮਸਾਜ ਕਰਾਂਗੇ। ਫੇਸ ਤੇ ਵੀ ਤੁਸੀਂ ਚਾਹੋ ਤੇ 2 ਕੁ ਮਿੰਟ ਲਈ ਮਸਾਜ ਕਰ ਸਕਦੇ, ਸਿਰਫ 2 ਮਿੰਟ ਲਈ ਹਲਕੀ ਹਲਕੀ। ਪਰ ਤੁਸੀਂ ਜਿਹੜਾ ਪੈਕ ਹੈ ਉਹਨੂੰ ਇਸ ਤਰ੍ਹਾਂ ਹੀ ਲਗਾਓ ਤੇ ਜ਼ਿਆਦਾ ਵਧੀਆ ਚੰਗਾ ਰਿਜ਼ਲਟ ਦਿੰਦਾ ਵਾ। ਪੈਕ ਲਗਾਉਣ ਤੋਂ ਬਾਅਦ ਵੈਸੇ ਵੀ ਨਾ ਥੋੜਾ ਚਿਰ ਉਹਨੂੰ ਨਾ ਸੁੱਕਣ ਆਠਰਨ ਦੇਣਾ ਚਾਹੀਦਾ, ਕਿਉਂਕਿ ਇਹਦੇ ਨਾਲ ਸਾਡੀ ਸਕਿਨ ਵੀ ਜਿਹੜੀ ਨਾ ਟਾਈਟ ਹੁੰਦੀ ਆ, ਓਪਨ ਪੋਰਸ ਵੀ ਜਿਹੜੇ ਆ ਨਾ ਉਹ ਵੀ ਥੋੜੇ ਸ਼ਰਿੰਕ ਕਰਦੇ ਆ, ਉਹ ਵੀ ਚੰਗੀ ਤਰ੍ਹਾਂ ਜਿਹੜੇ ਆ ਨਾ ਬਹੁਤ ਸੋਹਣੇ ਹੋ ਜਾਂਦੇ ਆ। ਨਾਲੇ ਸਾਰੀ ਜਿੰਨੀ ਵੀ ਸਕਿਨ ਦੀ ਜਿਹੜੀ ਵੀ ਗੰਦਗੀ ਹੁੰਦੀ ਸਾਰੀ ਨਿਕਲ ਜਾਂਦੀ ਆ। ਆਪਾਂ ਤੁਹਾਨੂੰ ਸਾਫ਼ ਕਰਕੇ ਦਿਖਾਉਂਦੇ ਆ। ਸਭ ਤੋਂ ਪਹਿਲਾਂ ਤੇ ਮੈਂ ਆਹ ਲੈ ਲਿਆ, ਇਹਦੇ ਨਾਲ ਹੀ ਮੈਂ ਸਾਫ਼ ਕਰੂੰਗੀ, ਹਨਾ। ਬਾਕੀ ਕੋਈ ਵੀ ਚੀਜ਼ ਲਗਾਓ, ਇੱਕ ਤੋਂ ਦੋ ਵਾਰ ਲਗਾਓ ਤਾਂ ਉਹਦਾ ਫਾਇਦਾ ਜ਼ਰੂਰ ਨਜ਼ਰ ਆਉਂਦਾ ਵਾ, ਹਨਾ। ਇਹੋ ਜਿਹੀ ਗੱਲ ਨਹੀਂ ਕਿ ਫਾਇਦਾ ਨਹੀਂ ਆਉਂਦਾ। ਦੇਖੋ, ਹਜੇ ਆਠਰਿਆ ਨਹੀਂ, ਆਠਰਨ ਡਿਆ ਵਾ। ਆਪਾਂ ਤੁਹਾਨੂੰ ਇਹਨੂੰ ਜਦੋਂ ਥੋੜਾ ਜਿਹਾ ਆਠਰ ਗਿਆ, ਫਿਰ ਉਤਾਰ ਕੇ ਦੱਸਾਂਗੇ ਕਿਸ ਤਰ੍ਹਾਂ ਦਾ ਸਕਿਨ ਤੇ ਕਿਸ ਤਰ੍ਹਾਂ ਦਾ ਗਲੋ ਆਉਂਦਾ ਵਾ। ਠੀਕ ਹੈ, ਹਜੇ ਮੈਨੂੰ 5 ਮਿੰਟ ਹੋਏ ਆ, ਮੈਂ 10 ਮਿੰਟ ਹੋਰ ਰੱਖਦੀ ਹਾਂ। ਦੇਖੋ ਭਈ, ਫੇਸ ਆਪ ਬਿਲਕੁਲ ਚੰਗੀ ਤਰ੍ਹਾਂ ਕਰ ਲਿਆ ਸਾਫ਼। ਆਪਾਂ ਨੂੰ ਕਿਸੇ ਵੀ ਤਰ੍ਹਾਂ ਦਾ ਇਸ ਤੇ ਮੋਇਸਚਰਾਈਜ਼ਰ ਲਗਾਉਣ ਦੀ ਕੋਈ ਜ਼ਰੂਰਤ ਨਹੀਂ ਆ, ਕਿਉਂਕਿ ਆਪਾਂ ਇਹਦੇ ਵਿੱਚ ਮਿਲਾਇਆ ਸੀ ਦਹੀਂ, ਤੇ ਦਹੀਂ ਨੇ ਫੇਸ ਨੂੰ ਚੰਗੀ ਤਰ੍ਹਾਂ ਮੋਇਸਚਰਾਈਜ਼ਰ ਵੀ ਕਰਤਾ ਤੇ ਫੇਸ ਪੈਕ ਦਾ ਵੀ ਕੰਮ ਕਰਤਾ। ਦੇਖ ਸਕਦੇ ਜੀ, ਸਕਿਨ ਕਿੰਨੀ ਸੋਹਣੀ ਆਪਣੀ ਹੋ ਗਈ ਆ। ਤੁਸੀਂ ਵੀ ਇਸ ਤਰ੍ਹਾਂ ਵਿਆਹ ਸ਼ਾਦੀਆਂ ਦੇ ਵਿੱਚ, ਆਪਣਾ ਵਿਆਹ ਵਾ ਜਾਂ ਫਿਰ ਕਿਸੇ ਹੋਰ ਦਾ ਵਾ, ਤੇ ਤੁਸੀਂ ਵੀ ਇਹ ਵਾਲੇ ਫੇਸ਼ੀਅਲ ਜਿਹੜੇ ਆ ਹਫਤੇ ਵਿੱਚ ਦੋ ਵਾਰ ਜ਼ਰੂਰ ਕਰੋ, ਕਿਉਂਕਿ ਇਹਦੇ ਨਾਲ ਬਹੁਤ ਹੀ ਚੰਗਾ ਸਕਿਨ ਤੇ ਗਲੋ ਵੀ ਆਉਂਦਾ ਤੇ ਸਕਿਨ ਬਹੁਤ ਸੋਹਣੀ ਨਾ ਸਾਫ਼ ਹੋਣ ਲੱਗ ਪੈਂਦੀ ਆ। ਬਾਕੀ ਵੀਡੀਓ ਚੰਗੀ ਲੱਗੇ, Like, Share, ਕਮੈਂਟ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇੱਕ ਆਪਾਂ ਨਵੀਂ ਵੀਡੀਓ ਨਾਲ। ਸਤਿ ਸ੍ਰੀ ਅਕਾਲ ਜੀ।